ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਦੁਖਪੰਜਨੀ ਸਾਹਿਬ ਗਾਉਣੀ ਮਹੱਲਾ ਪੰਜਵਾ ਮਾਂਜ ਦੁਖਪੰਜਨ ਤੇਰਾ ਨਾਮ ਜੀ ਦੁਖਪੰਜਨ ਤੇਰਾ ਨਾਮ ਆਠ ਪਹਿਰੇ ਆਰਦੀਐ ਪੂਰਨ ਸਤਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੇ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇ ਨਹੀਂ ਜਗ ਜੀਵਣਾ ਮੇਰੇ ਠਾਕੁਰ ਅਗਮ ਅੰਗਾਦ ਭੈ ਕਿਰਪਾ ਨ ਵਸਾਈਆ ਨਠੇ ਸੋ ਸੰਤਾਪ ਸਤਿਵਾ ਨਾ ਲਗੈ ਸਤਗੁਰ ਰਖੇ ਆਪ ਗੁਰਨਾਰਾਇਣ ਦੇਉ ਗੁਰ ਗੁਰ ਸਚਾ ਸਿਰਜਨਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ ਗੌੜੀ ਮਹੱਲਾ ਪੰਜਵਾ ਸੂਕੇ ਹਰੇ ਕੀ ਏਕ ਨਮਾਹੇ ਅੰਮ੍ਰਿਤ ਧ੍ਰਿਟ ਸੱਚ ਜੀਵਾਈ ਕਾਟੇ ਕਟਪੂਰੀ ਗੁਰਦੇਵ ਸੇਵਕੋ ਦਿਨ ਆਪਣੀ ਸੇਵ ਰਹਾਉ ਮਿਟ ਗਏ ਚਿੰਤ ਪੁਨੀ ਮਨਿਆ ਸਾ ਕਰੀਂ ਦਿਆ ਸਤ ਗੁਰ ਗੁਣ ਤਸ ਦੁਖ ਨਾ ਠੇ ਸੁਖ ਆਏ ਸਮਾਏ ਟੀਨਣਾ ਪਰਿ ਜਾ ਗੁਰ ਫਰਮਾਈ ਐਸ ਪੁੰਨੇ ਪੂਰੇ ਗੁਰ ਮਲੇ ਨਾਨਕ ਤੇ ਜਨ ਸੁਪਲ ਪਨੇ ਗੌੜੀ ਮਹੱਲਾ ਪੰਜਮਾ ਤਾਪ ਗਏ ਪਾਈ ਪ੍ਰਸਾਦ ਸੀਤਲ ਪੈ ਕਿੰਨੀ ਪ੍ਰਾਦਾਤ ਪ੍ਰਭ ਕਿਰਪਾ ਤੇ ਪੈ ਸੋਹਲੇ ਜਨਮ ਜਨਮ ਕੇ ਬਿਛਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋ ਕਾਬਿਣ ਸਿਆਥਾ ਸਹਿਜ ਸੁਪਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਹੁ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਹੋ ਨਾਨਕ ਜੋ ਹਰ ਗੁਣ ਗਾਵੇ ਗਉਣੀ ਮਹੱਲਾ ਪੰਜਮਾ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕ ਸਬੈਨ ਨਾਹੀ ਦੂਜਾ ਕੋਈ ਜਾਂਕੀਂ ਡਿਟ ਸਦਾ ਸੁਖ ਹੋਈ ਸਾਜਨ ਮੀਤ ਸਖਾ ਕਰ ਏਕ ਹਰ ਹਰ ਅੱਖਰ ਮਨ ਮਹਿ ਲੇਖ ਰਉ ਰਹਿਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਮਾ ਕੋਟ ਬਿਗਣ ਹਿਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਈ ਬੇਵਤ ਰਾਮ ਰਸਿ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੇ ਖੁਦ ਤਾ ਸੰਹਾ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾਂ ਕਹਿ ਹਿਰਦੈ ਵਸੈ ਭਗਵਾਨ ਔਖਦ ਮੰਤਰ ਤੰਤ ਸਭ ਸਾਰ ਕਰਨੇ ਹਾਰਿ ਦਿ ਮੈਂ ਧਾਰ ਤਜ ਸਭ ਪਰਮ ਭਜਿਉ ਪਾਰ ਬ੍ਰਹਮ ਕਹ ਨਾਨਕ ਅਟਲ ਏ ਧਰਮ ਗੌੜੀ ਮਹੱਲਾ ਪੰਜਮਾ ਸਾਤ ਪਈ ਗੁਰੂ ਗੋਬਿੰਦ ਪਾਈ ਤਾ ਪਾ ਬਿਣਸੇ ਮੇਰੇ ਭਾਈ ਰਹਾ RAM ਨਾਮ ਨਿਤ ਰਸਨ ਬਖਾਨ ਬਿਣਸੇ ਰੋਗ ਪੈ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਨ ਨਿਰਮਲ ਗੁਣ ਗਾਵੋ ਨੇਤ ਨੀਤ ਗਈ ਬਿਯਾਦ ਉਬਰੇ ਜਨਮੀਤ ਮਨ ਬਚ ਕਰਮ ਪ੍ਰਵੇ ਆਪਣ ਧਿਆਈ ਨਾਨਕ ਦਾਸ ਤੇਰੀ ਸ਼ਰਣਾਇ ਗੌੜੀ ਮਹੱਲਾ ਪੰਜਮਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਾਪਾ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਮਾ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਗੁਰ ਤੁਮਰੇ ਕਾ ਸਵਾਰੇ ਰਹਾ ਦੁਇਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਂਜ ਰਖੀ ਕਰਤਾਰੀ ਬਾਦਸ਼ਾਹ ਸਾ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀ ਨੋਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕਿ ਓਟ ਪਕਨੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਰਾਗ ਪਿਤਾ ਪਰ ਮੇਰੇ ਮੋਇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਰੱਖੋ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤ ਤਾਵੇ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਿਕ ਬੋ ਭਾਂਤੀ ਛੋੜੈ ਕਤਹੂ ਨਾਹੀ ਏਕ ਬਾਤ ਸੁਨ ਤਾ ਕੀ ਓਟ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਧੀਰਜ ਪਾਇਆ ਸੰਤੀ ਮਤ ਦਿਓ ਮੋਹਿ ਨਿਰਭਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਖਾਂਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਿਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲੇ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ Japeyan lakhian bhev ਧਰਤ ਪੁਨੀਤ ਭਈ ਗੁਣ ਗਾਏ ਦੁਰਤ ਗਿਆਨ ਹਰਨਾਮ ਧਿਆਇ ਰਹਾ ਸਬਣੀ ਤਾਏ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪਰਤਾਪ ਗੁਰਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨਿਰਬਿਗਣ ਹੋਏ ਸਭ ਥਾਈ ਬੂਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬ੍ਰਹਮ ਪ੍ਰਾਪੇ ਰਖਵਾਲੇ ਜਿੱਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸਮ ਪ੍ਰਤ ਪਾਲੇ ਬਿਲਾਵਲ ਮਹੱਲਾ ਪੰਜਵਾ ਕਰਣ ਕਮਲ ਪ੍ਰਭ ਹਿਰਦੈ ਧਿਆਇ ਰੋਗ ਗਏ ਸਗਲੇ ਸੁਖ ਪਾਈ ਗੁਰਦੋਖਾਂਟਿਆਂ ਦੀ ਨਉਦਾਨ ਸਫਲ ਜਨਮ ਜੀਵਨ ਪਰਵਾਨ ਰਹਾ ਹਕਤ ਕਥਾ ਅਮ੍ਰਿਤ ਪ੍ਰਭ ਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸ਼ਾਂਤ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹੰਤੂਰੇ ਰਹਾ ਤਾਪ ਪਾਪ ਸੰਤਾ ਬਿਨਾਸੀ ਹਰ ਸਿਮਰਤ ਕਿਲ ਵਿਖ ਸਵਨਸੀ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਂਜ ਸਵਾਰੀ ਬਿਲਾਵਲ ਮਹੱਲਾ ਪੰਜਵਾ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਧ ਸੁਮਾਰਿਆ ਸਾਧ ਜਿਨਾ ਹੋਏ ਕਿਰਪਾਲਾ ਬਿਕਸੇ ਸਭ ਪਰਵਾਰਿਆ ਕਾਰਜ ਸਤਗੁਰਿਆ ਸਵਾਰਿਆ ਵਡੀਆਂ ਰਜਾਹਰ ਗੋਬਿੰਦ ਕੀ ਸੋਖ ਮੰਗਲ ਕਲਿਆਣ ਵਿਚਾਰਿਆ ਰਹਾ ਵਾਣ ਤ੍ਰੇਣ ਤ੍ਰਿਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇਨਣ ਪਲ ਪਾਏ ਪੂਰਣ ਇਛਾ ਪੁਜਾਰਿਆ ਬਿਲਾ ਬਲ ਮਹੱਲਾ ਪੰਜਮ ਰੋਗ ਗਿਆ ਪਰਮ ਆਪ ਗਵਾਇਆ ਨੀਂਦ ਪਈ ਸੁਖ ਸਹਜ ਘਰ ਆਇਆ ਰਹਾ ਰਾਜੇ ਰਾਜੇ ਪੋਜਨ ਖਾਓ ਮੇਰੇ ਪਾਈ ਅਮਰਤ ਨਾਮ ਰਜਮਾਇ ਤੇ ਆਈ ਨਾਨੇ ਗੁਰਪੂਰੇ ਚਰਨਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾ ਬਲ ਮਹੱਲਾ ਪੰਜਮਾ ਤਾ ਸੰਤਾ ਹਸਲੇ ਗਏ ਬਿਨ ਸੇਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾਓ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੀ ਇਹ ਅਵਕਤ ਜੋਗ ਆਏ ਬਸੋ ਘਰ ਦੇ ਇਸ ਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸੁ ਪ੍ਰਸੰਨ ਭੈ ਲੈ ਗਏ ਬਿਓ ਬਿਲਾਵਲੇ ਮਹੱਲਾ ਪੰਜ ਮਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦੇ ਹਾਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਰਨ ਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਣ ਜੋਗ ਰਹਾ ਔਕਦ ਹਰ ਕਾ ਨਾਮ ਹੈ ਜਿਤ ਰੋਗ ਨ ਬਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲਿਵ ਕੋ ਉਤਰੈ ਸੁਧੋਏ ਸਾਧੂ ਚਰਨਾਈ ਸੋਨ ਤੈਂ ਜਪਤ ਹਰਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜ ਮਾ ਹਰ ਹਰ ਹਰਿਆ ਰਾਦੀ ਐ ਹੋਈ ਐ ਆਰੋਗ ਰਾਮ ਚੰਦ ਕੀ ਰਟ ਕਾ ਜਨ ਮਾਰਿਆ ਰੋਗ ਰਹਾ ਗੁਰਪੂਰਾ ਹਰ ਜਾਪੀਐ ਨਿਤ ਕੇ ਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਝੁਕ ਪਾਈਐ ਬਿਨ ਸਹਬ ਯੋਗ ਨਾਨਕ ਪ੍ਰਕਾਸ਼ਨ ਆਗਤੀ ਕਰਨ ਕਾਰਨ ਜੋ ਰਾਗ ਬਿਲਾਵਲ ਮਹੱਲਾ ਪੰਜਮ ਦੁਪਦੇ ਘਰ ਪੰਜਮ ਇੱਕੋ ਅਹੰਕਾਰ ਸਤਗੁਰ ਪ੍ਰਸਾਦ ਅਵਰਿਉ ਪਾਵ ਸਭ ਤਿਆਗਿਆ ਦਾਰੂ ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਿਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰਾਖਣ ਹਾਰੇ ਰਾਖਿਆ ਆਪਣੀ ਕਰਮਿਆ ਰਹਾ ਬਾਹ ਪਕੜ ਪ੍ਰਭ ਕਾਢਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਧਨ ਸੁਖੀ ਨਾਨਕ ਨਿਰਪਿਆ ਬਿਲਾਵਲ ਮਹੱਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵੱਡ ਪਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸਰਣਾਗਤਿ ਜੋ ਸਦਾ ਸਹਾਈ ਰਹਾਉ ਬਿਰਤੀ ਕਦੇ ਨਾ ਹੋਵੈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਾਉ ਨ ਲੱਗੈ ਪਾਰ ਬ੍ਰਹਮ ਚਰਨਾਈ ਚੋ ਗਿਰਦਾ ਮਾਰੈ ਰਾਮਕਾਰ ਦੁਖ ਲਗੈ ਨਾ ਪਾਈ ਸਤਗੁਰ ਪੂਰਾ ਭੇਟਿਆ ਜਨ ਬਣਤ ਬਣਾਈ RAM ਨਾਮ ਔਖਦ ਦੀਆ ਏਕਾਂ ਨਿਵਲਾਈ ਰਹਾ ਰੱਖ ਲਈ ਏ ਤੈਨ ਰੱਖਣ ਹਾਰ ਸਭ ਬਿਆਦ ਮਿਟਾਈ ਕਉ ਨਾਨੇ ਕਿਰਪਾ ਭਈ ਪ੍ਰਾਪੇ ਸੁਹਾਇ ਮਿਲਾ ਬਲ ਮਹੱਲਾ ਪੰਜ ਮਾ ਆਪਣੇ ਬਾਲਕ ਆਪ ਰੱਖਿਆਨ ਪਾਰ ਬ੍ਰਹਮ ਗੁਰਦੇਵ ਸੁਖ ਸਾਥ ਸਹਿਜ ਆਨੰਦ ਭੇ ਪੂਰਨ ਭੇ ਸੇਵ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇਵਾਲਿਆਨ ਜਾਂਕਾ ਵੱਡ ਪ੍ਰਤਾਪ ਦੋਖ ਹਮਾਰੇ ਬਖਸ਼ਿਨ ਆਪਣੀ ਕਲ ਧਾਰੀ ਮਨ ਬਾਝਿਤ ਫਲ ਦਿੱਤਿਨ ਨਾਨਕ ਪលਹਾਰੀ ਬਿਲਾਬਲ ਮਹਲਾ ਪੰਜਵਾਂ ਤਾਪ ਲਾਹਿਆ ਗੁਰ ਸਿਰਜਨਹਾਰ ਸਤਗੁਰੇ ਆਪਣੇ ਕੋ ਬਲ ਜਾਈ ਜਿਨ ਪੈੰਜ ਰਕੀ ਸਾਰੇ ਸੰਸਾਰ ਹਾ ਕਰਮ ਸਤਿ ਤਾਰ ਬਾਰਿਕ ਰਖ ਲੈ ਨੋ ਪ੍ਰਭੇ ਅੰਮ੍ਰਿਤ ਨਾਮ ਮਹਾਰਸਦੀਨ ਨੋ ਦਾਸ ਕੀ ਲਾਜ ਰਖੈ ਮਿਰਵਾਨ ਗੁਰੂ ਨਾਨਕ ਬੋਲੈ ਦਰਗੈ ਪ੍ਰਮਾਨ ਬਿਲਾ ਬਿਲੇ ਮਹੱਲਾ ਪੰਜਵਾ ਤਾ ਪਾਤੇ ਰੱਖੇ ਆਪ ਸੀਤਲ ਪੈ ਗੁਰ ਚਰਣੀ ਲਾਗੇ RAM ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਥ ਪ੍ਰਾ ਦੀਨੇ ਜਤਿ ਉਧਾਰਨ ਔਖਣ ਪ੍ਰਤਾਪ ਦੁੱਖ ਬਿਨਸੇ ਸੁਖ ਅਨੰਦ ਪ੍ਰੇਸ਼ਾ ਤ੍ਰਿਸ਼ਣ ਪੁਜਿ ਮਨ ਤਨ ਸਤਿਰਾਪ ਅਨਾਥ ਕੋ ਨਾਥ ਸ਼ਰਨ ਸਮਰਥਾ ਸਗਲ ਸੀਟ ਕੋ ਮਾਈ ਬਾਪ ਭਗਤ ਮਹੇਸ਼ਰ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾ ਸੋਰਠ ਮਹੱਲਾ ਪੰਜ ਮਾ ਕਾਲਿਸ਼ਿਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੇ ਅਰੋਗਾ ਕੋਟ ਬਿਗਣ ਲਾਥੇ ਪ੍ਰਸ਼ਨਾਂ ਪ੍ਰੇਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਉ ਸੁਣੋ ਪੜੋ ਨਿਤ ਪਾਈ ਗੁਰਪੂ ਰਹਿ ਤੂੰ ਰੱਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਸ਼ਲ ਦੇ ਅੱਲਾ ਸੰਤਾਂ ਕੀ ਪੈ ਜੇ ਰੱਖਦਾ ਆਇਆ ਆਜ ਬਿਰਧ ਪ੍ਰਤਪੰਨ ਲਾ ਹਰੀ ਅਮਰਤ ਨਾਮ ਭੋਜਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਪ ਸਭ ਨਾਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਿਆ ਪ੍ਰਗਟ ਭੈ ਸੰਗਲੇ ਜੁਗ ਅੰਤਰ ਗੁਰ ਨਾਨਕੀ ਵਡਿਆਈ ਸੋਰਠ ਮਹੱਲਾ ਪੰਜ ਮਾ ਸੁਖ ਮੰਗਲ ਕਲਿਆਣ ਸਹਿ ਧੁਨ ਪ੍ਰਾਂਕੇ ਚਰਨ ਨਿਹਾਰਿਆ ਰਾਖਣ ਹਾਰੈ ਰਾਖਿਓ ਬਾਰਿਓ ਸਤਿਗੁਰ ਤਾਪ ਉਤਾਰਿਆ ਉਬਰੇ ਸਤਿਗੁਰ ਕੇ ਚਰਨਾਈ ਜਾਂ ਕੇ ਸੇਵਨ ਬਿਰਥੀ ਜਾਇ ਰਹਾ ਘਰ ਮੈਂ ਸੂਖ ਬਾਹਰ ਪੁਨ ਸੂਖਾ ਪ੍ਰਭ ਆਪਣੇ ਭੈ ਦਿਆਲਾ ਨਾਨਕ ਬਿਗਨ ਨ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਸੋਰਠ ਮਹੱਲਾ ਪੰਜਮਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਹਾਟ ਪੈਰ ਆਰਾ ਦੋ ਸੁਆਮੀ ਪੂਰਨ ਘਰ ਹਮਾਰੀ ਹਰ ਜਿਓ ਤੂੰ ਸੁਖ ਸੰਪਤ ਰਾਸ ਰਾਖ ਲੈ ਹੋ ਭਾਈ ਮੇਰੇ ਕੋ ਪ੍ਰਵਯਾ ਕੇ ਅਰਦਾਸ ਰਹਾ ਜੋ ਮੰਗੋਂ ਸੋ ਹੀ ਸੋ ਹੀ ਪਾਵੋ ਆਪਣੇ ਖਸਮ ਭਰੋਸਾ ਕਹੋ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇ ਸਾ ਸੋਰਠ ਮਹੱਲਾ ਪੰਜਮਾ ਸੇਮਰ ਸੇਮਰ ਗੁਰ ਸਤ ਗੁਰੇ ਆਪਣਾ ਸਗਲਾ ਧੋਖ ਮਿਟਾਇਆ ਤਾਬ ਰੋਗੇ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਰਤ ਸੁਆਮੀ ਪੂਰਨ ਪੁਰਖ ਵਿਦਾਤਾ ਰਹਾ ਆਨੰਦ ਵਿਨੋਦ ਮੰਗਲ ਗੁਣ ਗਾਵੂ ਗੁਰੂ ਨਾਨਕ ਭੈ ਦਿਆਲਾ ਜੈ ਜੈ ਘਰ ਭੈ ਜਾ ਪੀਤਨ ਹੋ ਆ ਪਾਰ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੰਜ ਮਾ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਾਪਾ ਕਰਿ ਤਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇ ਸੁਖਾਲੇ ਰਹਾਓ ਪਤ ਤਿ ਉਦਾਰਣ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਭਾਸ ਬਖਸ਼ ਨੇ ਸੋ ਸਚੈ ਸਾਹਿਬ ਸੁਣਨਾਂ ਨੇ ਕੀ ਅਰਦਾਸਾ ਸੋਰਠ ਮਹੱਲਾ ਪੰਜਿਮਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸੰਗਲੇ ਰੂਹ ਵਿਦਾਰੇ ਗੁਰਪੂਰੇ ਕੀ ਸਰਣੀ ਉਬਨੇ ਕਾਰਜ ਸਗਲ ਸੁਵਾਰੇ ਹਰ ਜਨ ਸਿਮਰਿਆ ਨਾਮ ਅਧਾਰ ਸਾਬ ਉਤਾਰਿਆ ਸਤਗੁਰ ਪੂਰੈ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖੇ ਆ ਸੋਰਠ ਮਹੱਲਾ ਪੰਜਵਾ ਪਈ ਕਿਰਪਾ ਨ ਗੁਰੂ ਗੋਬਿੰਦਾ ਸਗਲ ਮਨੋਰਥ ਪਾਈ ਅਸਥਿਰ ਪਹਿਲਾ ਹਰ ਚਰਣੀ ਗੋਬਿੰਦ ਕੇ ਗੁਣ ਗਾਇ ਭਲੋ ਸੁ ਮੂਰਤ ਪੂਰਾ ਸਾਤ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂਰਾ ਰਹਾ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖ ਦਾਈ ਹਰ ਨਾਮ ਨਿਦਾਨ ਆਣ ਜਨ ਪਾਇਆ ਸਗਨੀ ਇਛੁ ਪਜਾਈ ਸੋਰਠ ਮਹਲਾ ਪੰਜਵਾਂ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਂਵਿ ਸਰੋ ਨਾਹੀ ਮਨ ਚਿੰਦਿਆ ਅਡਾ ਫਲ ਪਾਈ ਰਹਾ ਸਤਿਗੁਰੂ ਪੂਰੈ ਤਵ ਗੁਆਇ ਆਪਣੀ ਕਿਰਪਾ ਤਾਰੀ ਪਾਰ ਬਰਮ ਪ੍ਰਭੈ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰਿ ਕਾ ਨਾਮੇ ਅਧਾਰੋ ਨਾਨਕ ਪਦਨਾ ਕੀ ਪਰਮੇਸ਼ਰ ਉਦਨੇ ਆ ਸਭ ਸੰਸਾਰ 60 ਮਹਲਾ 5ਵਾਂ ਮੇਰਾ ਸਤਗੁਰਖਵਾਲਾ ਹੋਆ ਧਾਰ ਕਿਰਪਾ ਪ੍ਰਵਾਹ ਦੇ ਰੱਖਿਆ ਹਰ ਗੋਬਿੰਦ ਨਵਾ ਨਿਰੋਵਰ ਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਗੁਰ ਕੈ ਬਲ ਜਾਈ ਹਲ ਤ ਪਰਤ ਪ੍ਰਭ ਦੋਐ ਸਵਾਰੇ ਹਮਰਾ ਗੁਣਿਅਬ ਗੁਣ ਨਾ ਵਿਚਾਰਿਆ ਅਟਾਲ ਬਚਨ ਨਾਨੇ ਗੁਰ ਤੇਰਾ ਸਫਲ ਕਰਮ ਅਸਤਿ ਤਾਰਿਆ ਸੋਰਠ ਮਹਨ ਲਾ ਪੰਜ ਮਾ ਜੀ ਜੰਤਰ ਸਾਤਿ ਸਕੇ ਕੀਏ ਸੋਈ ਸੰਤ ਸਾਈ ਆਪਣੇ ਸੇਵਕੀਆ ਪੇ ਰੱਖੈ ਪੂਰਨ ਭਈ ਵਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰ ਪੂਰੇ ਪੂਰੀ ਸਭ ਰੱਖੇ ਹੋਏ ਸਰਬਦਿਆਲ ਰਹਾ ਆਨਦਰ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੇ ਜੋ ਬਾਰਿਕ ਪਤਮਾਤਾ ਸੋਰਠ ਮਹੱਲਾ ਪੰਜਵਾ ਠਾਂਡ ਪਾਈ ਕਰਤਾਰੇ ਤਾਪ ਛੋੜ ਗਿਆਂ ਪਰਵਾਰੇ ਗੁਰਪੁਰ ਹੈ ਰੱਖੀ ਸ਼ਰਨ ਸੱਚੇ ਕੀ ਤਾਕੇ ਪਰਮੇਸ਼ਰੇ ਆਪ ਹੋਆ ਰਖਵਾਲਾ ਸਾਤ ਸਹਿਜ ਸੁਖ ਖਿਨ ਮੈਂ ਉਭਜਿ ਮਨ ਹੋਆ ਸਦਾ ਸੁਖਾਲਾ ਰਹਾ ਹਰ ਹਰਿ ਨਾਮ ਦੀਓਦਾਰੂ ਤਿਨ ਸਗਲ ਆ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿਨ ਸਗਲਿ ਬਾਤ ਸੁਵਾਰੀ ਪ੍ਰਭੇ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਵਗੁਣ ਨਾ ਵਿਚਾਰਿਆ ਗੁਰ ਕਾ ਸ਼ੋਧ ਭੈਉ ਸਾਖੀ ਤਿਨ ਸਗਲਿ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੇ ਪੈਂਜ ਰਾਖੀ ਬਿਲਾਵਲ ਮਹੱਲਾ ਪੰਜਵਾਂ ਆਗੇ ਪਾਛੈ ਕੁਸਲ ਪਿਆ ਗੁਰਪੂਰੈ ਪੂਰੀ ਸਭ ਰਾਖੀ ਪਾਰ ਬ੍ਰਹਮਪਰਾ ਕੀ ਨੀ ਮੈਂ ਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸਾਤ ਸਹਿਜ ਅਨੰਦ ਗੁਣ ਗਾਏ ਦੂਤ ਦੁਸ਼ਟ ਸਭ ਹੋਏ ਖਿਆ ਗੁਣ ਅਬ ਗੁਣ ਪ੍ਰਭ ਕਾਛ ਨਾ ਵਿਚਾਰੇਓ ਕਨ ਕਿਰਪਾ ਆਪਣਾ ਕਰਨਿਆ ਅਤਲ ਵਡਾਈ ਅਚੂਤ ਅਬਨਾਸੀ ਨਾਨਕ ਚਿਰੈ ਹਰ ਕੀ ਜਿਆ ਗੁਣ ਅਬ ਗੁਣ ਪ੍ਰਭ ਕਾਛ ਨਾ ਵਿਚਾਰੇਓ ਕਨ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੂਤ ਅਬਨਾਸੀ ਨਾਨਕ ਉੱਚ ਰਹਿ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ